ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਿਆਰਾ ਬੱਚਾ Hunar Dhillon. ਇਹ ਗੁਰਦੁਆਰਾ ਲਿਖਣਸਰ ਸਾਹਿਬ, ਆਜੋ ਜੀ ਆਪਾਂ ਦਰਸ਼ਨ ਕਰੀਏ। ਸਹੀ ਜਗ੍ਹਾ ਤੇ ਗੁਰੂ ਗੋਬਿੰਦ ਸਿੰਘ ਜੀ ਬਚਨ ਕੀਤੇ ਸਨ, ਜੋ ਵੀ ਇਸ ਸਥਾਨ ਤੇ ਪੈਂਤੀ ਲਿਖੇ ਤਾਂ ਭਾਵਨਾ ਨਾਲ ਲਿਖੇਗਾ, ਉਸ ਨੂੰ ਉੱਤਮ ਦੀ ਪ੍ਰਾਪਤ ਹੋਵੇਗੀ, ਸਾਰੇ ਜਾਨ ਵਿੱਚ ਸਿੱਧ ਹੋਊ। ਤੇ ਧਰਤੀ ਤੇ ਵੱਡੇ ਵੱਡੇ ਦਾਨ ਦੇ ਗੁਰੂ ਜੀ ਨੇ ਇਹ ਵਰ ਦਿੱਤਾ ਇਸ ਧਰਤੀ ਨੂੰ। ਗੁਰੂ ਗੋਬਿੰਦ ਜੀ ਨੇ ਦਾ ਨਾਮਾ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਭਾਈ ਮਨੀ ਸਿੰਘ ਜੀ ਤੋਂ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਾਮਲ ਕਰਾਈ। ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਨੂੰ ਪੂਰਨ ਕੀਤਾ। ਲੇਖੀਆਂ ਜਿਹੜੀਆਂ ਧਰਮਾਂ ਦੱਸ ਜਾਂਦੀਆਂ ਸਨ, ਉਹਨਾਂ ਨੂੰ ਦਾਰਾ ਧਰਿਆ ਜਾਂਦਾ ਸੀ, ਸੋ ਉਹਨਾਂ ਨੂੰ ਅਦਬ ਨਾਲ ਸਾਹ ਤੇ ਰੱਖਿਆ ਜਾਂਦਾ ਸੀ। ਬਚੀ ਹੋਈ ਸ਼ਾਹੀ ਤੇ ਕਾਗਜ਼ ਨੂੰ ਲਿਖਣਸਰ ਸਰੋਵਰ ਵਿੱਚ ਜਲ ਪਾ ਦਿੱਤਾ ਜਾਂਦਾ ਸੀ। ਗੁਰੂ ਜੀ ਨੇ ਇਸ ਸਥਾਨ ਨੂੰ ਜ਼ਰੂਰ ਦਿੱਤਾ ਸੀ ਦਾ ਦਾਨ ਦਿੱਤਾ ਸੀ। ਇਸ ਦਾ ਮਤਲਬ ਗਿਆਨ ਦਾ ਮੁੱਠ ਦੇ ਅੰਦਰ। ਗੁਰੂ ਇੱਥੇ ਅੱਜ ਵੀ ਲੱਠਾਂ ਸੰਦਾਂ ਨਾਲ ਮਿੱਟੀ ਲਿੱਤੀ ਜਾਂਦੀਆਂ ਹਨ। ਵੀ ਉੱਥੇ ਪੈਂਤੀ ਲਿਖੀ ਸਾਡਾ ਭਾਵਨਾ ਨਾਲ। ਤੁਸੀਂ ਵੀ ਇੱਥੇ ਜ਼ਰੂਰ ਪੈਂਤੀ ਲੈ ਕੇ ਜਾਇਓ। ਇੱਥੇ ਵਧੀਆ ਉੱਥੇ।